ਜਾਣਾ ਵੀਰ ਜੀ ਛਕ ਬੇਅੰਤ ਮਾਇਆ ਹਿੱਸਾ ਪਾ ਕੇ ਗਏ ਨੇ। ਸੇਵਕ ਸਿੰਘ ਦੇ ਨਾਂ ਤੋਂ ਲੰਗਰਾਂ 'ਚ ਬੇਅੰਤ ਮਾਇਆ ਹਿੱਸਾ ਪਾ ਕੇ ਗਏ ਨੇ। ਬਾਬਾ ਨਾਨਕਾ ਅਮਰੀਕਾ 'ਚ ਬੈਠੇ ਹੋਏ ਨੇ। ਬਾਬਾ ਨਾਨਕਾ ਚੜ੍ਹਦੀ ਕਲਾ ਕਰਨੀ, ਤੰਦਰੁਸਤੀਆਂ ਬਖਸ਼ਣੀਆਂ, ਵੀਰਾਂ ਦੇ ਮਿਹਰ ਭਰਿਆ ਹੱਥ ਰੱਖਣਾ, ਕਰ ਦੋ ਕਿਰਪਾ, ਸਮਰਾਦਾਂ ਕਰ ਦੋ ਪੂਰੀਆਂ, ਤੰਦਰੁਸਤੀਆਂ ਬਖਸ਼ਣੀਆਂ। ਏਦਾਂ ਹੀ ਸੇਵਾ ਕਰਦੇ ਰਹਿਣ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਹੋਰ ਸਾਡੇ ਵੀਰ ਚੀਮਿਆਂ ਤੋਂ ਦਵਿੰਦਰ ਸਿੰਘ, ਉਹਨਾਂ ਵੱਲੋਂ ਹਜ਼ਾਰ ਰੁਪਈਆ ਬਾਬੇ ਦੇ ਲੰਗਰਾਂ 'ਚ ਗਰਾਹੀ ਪਾ ਕੇ ਗਏ ਨੇ। ਬਾਬਾ ਨਾਨਕ ਚੜ੍ਹਦੀ ਕਲਾ ਕਰਨੀ। ਸਾਡੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਚੀਮੇ ਭਿੱਟੇਵੱਡ ਦੇ ਸਮੂਹ ਸਾਧ ਸੰਗਤਾਂ ਦੇ ਸਹਿਯੋਗ, ਐਨ ਆਰ I ਵੀਰ ਦੇ ਸਹਿਯੋਗ ਅਤੇ ਹੋਰ ਸਾਡੇ ਸੇਵਾਦਾਰ ਨੌਜਵਾਨਾਂ ਦੇ ਸਹਿਯੋਗਾਂ ਨਾਲ ਸਾਡੇ ਚੀਮੇ ਭਿੱਟੇਵੱਡ ਮੋੜ ਤੇ ਲੰਗਰ ਚੱਲਦੇ ਹੋਏ ਪੰਜ ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਤੇ ਸੱਤ ਤਰੀਕ ਨੂੰ ਭੋਗ ਪੈ ਕੇ ਦੁਬਾਰਾ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋ ਗਏ ਨੇ ਤੇ ਗਿਆਰਾਂ ਤਰੀਕ ਤੱਕ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਚੱਲਦਾ ਵਾ।
ਗੁਰੂ ਗੁਰੂ ਨਾਨਕ ਵਿਆਹ ਕਿੰਨੀ ਤਰੀਕ ਤੱਕ ਲੰਗਰ ਚੱਲਣੇ ਆ?
ਗਿਆਰਾਂ ਤਰੀਕ ਨੂੰ ਸਮਾਪਤੀ ਹੁੰਦੀ ਆ।
ਗੁਰੂ ਨਾਨਕ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦੀਆਂ ਕੁਛ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਲੰਗਰ ਚੱਲਦੇ ਹੋਏ ਪਿੰਡ ਚੀਮੇ ਭਿੱਟੇਵੱਡ ਦੀਆਂ ਸੰਗਤਾਂ ਵੱਲੋਂ ਸੇਵਾਦਾਰ ਵੀਰ, ਹੋਰ ਸਾਡੀਆਂ ਭੈਣਾਂ ਮਾਤਾਵਾਂ ਜਿਹੜੇ ਲੰਗਰ।